ਲਓ ਜੀ, ਉਹ ਤਾਂ ਖਾਲੀ ਆ ਇੱਕ ਸਾਈਡ ਤੇ। ਇਹ ਆ ਗਿਆ ਆਪਣੇ ਕੋਲ ਇਸ ਦਾ ਮਾਡਲ ਤੇ ਆਹ ਪਈ ਨਟ ਗਿਆ ਦੀ ਸ਼ੋ। ਇਹ ਹੁਣ ਬਸ ਇਹ ਤੇ ਫਿੱਟ ਹੋ ਜਾਣੀ ਹੈ ਇੱਥੇ, ਇੱਥੇ ਤੇ ਕਰਾ ਜੂਗੀ, ਇੱਥੇ ਟੈਂਕੀ ਆ ਜੂਗੀ। ਬਸ ਕਰਦੇ ਇਹਦਾ ਸਮਾਨ ਸਮੂਨ ਰੈਡੀ ਬਣਿਆ ਪਿਆ ਇਹਦਾ, ਲਾਉਣੇ ਆ ਸਮਾਨ ਉੱਤੋਂ ਰੰਗ ਪੇਂਟ ਕਰਦੇ ਨੂੰ। ਚਲੋ ਆਪਾਂ ਬੈਕ ਬਲੈਕ ਹੀ ਰੱਖਾਂਗੇ ਚੈਸੀ ਉਨਾਹਠ ਗਿਆਰਾਂ ਵਾਂਗੂ। ਵੈਸੇ ਹੁੰਦੀ ਤਾਂ ਉਹਦੇ ਔਰੇਂਜ ਜੀ ਆ, ਪਰ ਆਪਾਂ ਬਲੈਕ 'ਚ ਹੀ ਕਨਵਰਟ ਰੱਖਾਂਗੇ ਇਹਨੂੰ। ਤੇ ਬਾਕੀ ਫਰੰਟ ਐਕਸਲ ਰਿਮੋਟ ਵਾਲਾ ਕਰਨਾ ਉਹ ਉਨਾਹਠ ਗਿਆਰਾਂ, ਮਤਲਬ ਕਿ ਪਹਿਲਾਂ ਕੀਤੇ ਤਾਂ ਬਹੁਤ ਰਿਮੋਟ ਵਾਲੇ, ਪਰ ਉਨਾਹਠ ਗਿਆਰਾਂ ਪਹਿਲਾਂ ਹੀ ਕਰਾਂਗੇ ਆਪਾਂ, ਠੀਕ ਆ। ਇਹ ਮੈਂ ਇੱਕ ਦਿਨ ਪਹਿਲਾਂ ਬਣਾਈ ਸੀਗੀ ਟੈਂਕੀ ਆ ਸਾਰਾ ਕੁਝ, ਟੈਂਕੀ ਰੱਖਣਾ ਸ਼ੋਸ਼ਾ ਮੈਂ ਵੈਸੇ ਹੀ ਬਣਾਈ ਸੀ, ਮੈਂ ਕਿਹਾ ਚੱਲ ਇੱਕ ਬਣਾ ਕੇ ਵੇਖੀਏ ਸੋਹਣਾ ਬਣਦਾ ਕਿ ਨਹੀਂ। ਤੇ ਚਲੋ ਆਰਡਰ ਆ ਗਿਆ, ਪਾਉਣੇ ਆਪਾਂ ਤੱਕ, ਠੀਕ ਹੈ। ਬਣਾਉਣੇ ਇਹਦੇ ਸਾਰਿਆਂ ਕਰਦੇ ਆ ਰੈਡੀ, ਇਹਦਾ ਖੋਲ੍ਹਦੇ ਆ ਸਪੇਅਰ ਪਾਰਟ ਤੇ ਨੂੰ ਕਰਦੇ ਆ ਰੰਗ।
ਹਾਂਜੀ ਦੋਸਤੋ, ਸਵਾਗਤ ਹੈ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਖਲਾਰਾ ਵੇਖੋ ਤੁਸੀਂ, ਫੁੱਲ ਖਲਾਰਾ ਪਿਆ ਪਿਆ ਇੱਥੇ, ਕਿਉਂਕਿ ਸਮਝ ਨਹੀਂ ਆਉਂਦੀ। ਦੋ ਟਰੈਕਟਰ ਬਣਾਈ ਜਾਂਦਾ ਮੈਂ, ਤਿੰਨ ਸੌਰੀ, ਇੱਕ ਆਹ ਪਿਆ, ਠੀਕ ਹੈ ਨਾ, ਤੇ ਇੱਕ ਆਹ ਪਿਆ ਆਪਣਾ ਬਣਿਆ, ਇਹ ਹੋਰ ਬਣਾਇਆ ਆਪਾਂ। ਇਹ ਆਪਾਂ ਸਲੈਂਸਰ ਚੇਂਜ ਕਰਨਾ, ਪੁਰਾਣੇ ਦਾ ਲਾ ਕੇ ਲਾਇਆ ਸੀ ਆਪਾਂ। ਇੱਕ ਆਹ ਬਣੀ ਜਾਂਦਾ ਤੇ ਸਮਾਨ ਇੱਥੇ ਪਤਾ ਨਹੀਂ ਕਿਹਦਾ ਕਿਹਦਾ ਪਿਆ, ਦੋ ਟਰਾਲੀਆਂ ਪਈਆਂ ਤੇ ਬਸ ਆਹੀ ਕੁਛ ਚੱਲੀ ਜਾਂਦਾ। ਟਰੈਕਟਰ ਬਣਾਉਣਾ ਪਹਿਲਾਂ ਆਪਾਂ। ਆਹ ਟਰਾਲੀ ਆਪਣੀ ਪੁਰਾਣੀ ਆ, ਇਹਨੂੰ ਕਰੀਏ ਆਪਾਂ ਸਾਈਡ ਤੇ, ਇਹਨੂੰ ਆਪਾਂ ਬਾਹਰ ਹੀ ਰੱਖ ਦਈਏ ਕਿਤੇ, ਉੱਤੇ ਵੀ ਥਾਂ ਹੈ ਨਹੀਂ, ਥੱਲੇ ਰੱਖ ਦੇ। ਤੇ ਇਹ ਆਪਾਂ ਬਣਾਉਣੀ ਹੈ ਨਵੀਂ ਟਰਾਲੀ ਇੱਕ, ਠੀਕ ਹੈ ਨਾ। ਇੱਥੇ ਪਾਰਟ ਪ੍ਰਿੰਟ ਕੀਤੇ ਨਾਲ ਆਹ ਨਹੀਂ ਲੱਗਣਾ ਇਹ। ਤੇ ਆਹ ਦੇਖੋ, ਲੋ ਜੀ, ਹੋਊਗਾ ਪੂਰਾ ਓਕੇ ਰਿਪੋਰਟਾਂ, ਠੀਕ ਹੈ ਨਾ। ਇਹ ਮੋਡੀਫਿਕੇਸ਼ਨ ਕਰਾਂਗੇ ਅਗਲੀ ਵਾਰੀ ਚ, ਹਨਾ। ਤੇ ਐਤਕੀ ਇਹਨੂੰ ਐਂ ਬਣਾਉਣੇ ਆ। ਮੈਨੂੰ ਤਰ੍ਹਾਂ ਦਾ ਸੇਮ ਹੀ ਬਣ ਗਈ ਰੋਡੀ ਕੀ, ਕੰਮ ਗਲਤ ਹੋ ਗਿਆ ਥੋੜਾ ਜਿਹਾ, ਕਿਉਂਕਿ ਇਹਦੇ ਨਾਲ ਟਾਇਰ ਬਾਹਲੇ ਮਗਰ ਆ ਯਾਰ। ਆਹ ਵੇਖੋ, ਟਾਇਰ ਥੋੜੇ ਮਗਰ ਆ। ਕੋਈ ਨਾ, ਗਾਂਹ ਦੇ ਗੇੜੇ ਕਰਦੇ ਆ, ਠੀਕ ਹੈ। ਤੇ ਇੱਧਰ ਆਪਣੀ ਪਈ ਆ ਉਨਾਹਠ ਗਿਆਰਾਂ ਦੀ ਸ਼ੋਅ ਕੀਤੀ, ਓਕੇ ਰਿਪੋਰਟਾਂ, ਠੀਕ ਹੈ ਨਾ। ਤੇ ਇਹਨੂੰ ਤੇ ਤਾਂ ਵਾਪਸ। ਤੇ ਆਹ ਮਰਗਾੜ ਦਾ ਯਾਰ ਕੱਲ੍ਹ ਦਾ ਰੌਲਾ ਪਿਆ ਖੜਾ, ਵੇਖੋ ਖਰਾਬ ਹੋ ਗਿਆ ਮਰਗਾੜ, ਰੰਗ ਖਰਾਬ ਸੀਗਾ ਤੇ ਹੁਣ ਮੈਂ ਰੰਗ ਦੂਰੀ ਵਾਰ ਮਾਰਿਆ, ਹਜੇ ਪਹਿਲਾ ਕੋਟ ਹੀ ਮਾਰਿਆ, ਦੋ ਤਿੰਨ ਕੋਟ ਮਾਰਾਂਗੇ ਫਿਰ ਸਹੀ ਹੋਊਗਾ ਜਾ ਕੇ। ਬਸ ਆਹੀ ਸੀਨ ਚੱਲੀ ਜਾਂਦਾ। ਤੇ ਇੱਕ ਬਾਬੇ ਸੱਚ ਜ਼ਰੂਰੀ ਤੁਹਾਨੂੰ ਦਵਾਂ ਇੰਸਟਰਕਸ਼ਨ ਮੈਂ, ਆਪਾਂ ਨਵਾਂ ਨੰਬਰ ਲਿਆ, ਠੀਕ ਹੈ, ਉਹ ਮੈਂ ਤੁਹਾਨੂੰ ਦੇ ਦਿੰਦਾ।
ਆਹ ਦੇਖੋ, ਆਪਣਾ ਕੈਟਲੌਗ ਖੋਲ ਕੇ ਇੱਥੇ ਆਪਣੇ ਸਾਰੇ, ਇੱਕ ਮਿੰਟ ਰੁਕੋ, ਮੈਂ ਤੁਹਾਨੂੰ ਆਹ ਦੂਜੇ ਫੋਨ 'ਚ ਵਿਖਾਉਣਾ, ਰੁਕੋ, ਵੇਟ।
ਆਹ ਆਪਣਾ ਨੰਬਰ ਆ, ਠੀਕ ਹੈ। ਜਦੋਂ ਤੁਸੀਂ ਵੀ ਆਏ ਖੋਲੋਗੇ, ਓਕੇ, ਤੇ ਆਪਣੇ ਨੰਬਰ ਤੇ ਦੇ ਇੱਥੇ ਦੇਖ ਕੇ Jimmy Model Maker, ਤੇ ਆਹ ਆਪਣੇ ਆਣਗੇ ਸਾਰੇ ਟਰੈਕਟਰ, ਠੀਕ ਹੈ ਨਾ। ਇਹਦੇ 'ਚ ਜਿਹੜੇ ਵੀ ਟਰੈਕਟਰਾਂ ਦਾ ਜਿੰਨਾ ਵੀ ਰੇਟ ਲਿਖਿਆ ਓਨਾ ਹੀ ਹੋਊਗਾ, ਉਸ ਤੋਂ ਘੱਟ ਨਹੀਂ ਹੋਣਾ, ਠੀਕ ਹੈ। ਤੇ ਨੋ ਕੈਸ਼ ਔਨ ਡਿਲੀਵਰੀ ਆ, ਪਲੀਜ਼ ਕੈਸ਼ ਔਨ ਡਿਲੀਵਰੀ ਵਾਲੇ ਨਾ ਕਰਿਆ ਕਰੋ ਫੋਨ ਕਿ ਕੈਸ਼ ਔਨ ਡਿਲੀਵਰੀ ਕਰਦੇ ਵੀਰੇ, ਕੈਸ਼ ਨਹੀਂ, ਕੈਸ਼ ਔਨ ਡਿਲੀਵਰੀ ਨਹੀਂ ਹੋਣੀ। ਤੇ ਇਹਦੇ ਆਪਣੇ ਦੇਖ ਲਓ, ਜਿਵੇਂ ਟਰਾਲਾ, ਸਾਰੇ ਟਰੈਕਟਰਾਂ ਦੇ ਆਪਣੇ ਦਿੱਤੇ ਹੋਏ ਆ, ਰਿਮੋਟ ਵਾਲਾ, ਬਿਨਾਂ ਰਿਮੋਟ ਵਾਲੇ, ਮੋਡੀਫਿਕੇਸ਼ਨ, ਵਿਦਆਊਟ ਮੋਡੀਫਿਕੇਸ਼ਨ, ਸਭ ਕੁਝ ਦਿੱਤਾ ਹੋਇਆ ਆਪਣਾ। ਤੇ ਇਹ ਤੇ ਆ ਕੇ ਜ਼ਰੂਰ ਦੇਖੋ, ਠੀਕ ਹੈ ਨਾ। ਆਪਣਾ ਨੰਬਰ ਸੇਵ ਕਰਕੇ, ਇਹ ਨੰਬਰ ਮੈਂ ਸਕਰੀਨ ਤੇ ਵੀ ਲਾ ਦੂੰਗਾ। ਆਹ ਆਪਣਾ ਨੰਬਰ ਆ, ਆਹ ਲਿਖਿਆ ਪਿਆ। ਇਸ ਨੰਬਰ ਤੇ ਮੈਸੇਜ ਨਾ ਕਰੋ, ਬਸ ਜਿਹਨੇ ਲੈਣਾ ਉਹ ਫੋਟੋ ਭੇਜ ਕੇ ਤੇ ਆਪਾਂ ਨੂੰ ਭੇਜ ਦਿਓ ਤੇ ਉਹ ਮਿਲ ਜੂਗਾ। ਆਪਣਾ ਸਾਰਾ ਕੁਝ ਦੱਸਿਆ, ਠੀਕ ਹੈ ਨਾ, ਤੇ ਆਪਣਾ ਕਰ ਲਿਓ। ਹੁਣ ਮੈਂ ਫਿਰ ਇਸ ਫੋਨ ਤੋਂ ਬਣਾਉਣਾ ਆ, ਛੋਟਾ ਫੋਨ ਸੀ ਤਾਂ ਕਰਕੇ। ਲੋ ਬਈ ਮੁੰਡਿਓ, ਫਰੰਟ ਐਕਸਲ ਤੇ ਟਾਇਰ ਹੋ ਗਏ ਡਨ। ਬਸ ਕਲਰ ਪੇਂਟ ਹੀ ਕਰਨਾ ਹੁਣ ਇਹਨੂੰ, ਹੋਰ ਕੁਛ ਨਹੀਂ ਕਰਨਾ। ਤੇ ਟਾਇਰ ਲਾਉਣੇ ਆ, ਬਾਕੀ ਆਪਣੇ ਕੋਲ ਸ਼ੋ ਸ਼ਾਮ ਰੈਡੀ ਸਭ ਕੁਛ। ਇੱਕ ਬੰਪਰ ਲਾਉਣਾ, ਬੰਪਰ ਤਾਂ ਮੈਂ ਲਾ ਹੀ ਦਿੰਦਾ, ਪਹਿਲਾਂ ਬੰਪਰ ਹੀ ਲਾਉਣੇ ਆ ਇੱਥੇ। ਤੇ ਟਾਇਰ ਟੂਰ ਵੀ ਅੰਕਰ ਪਾ ਕੇ ਵੇਖ ਲਏ, ਓਕੇ ਆ। ਬਸ ਇੱਕ ਨੂੰ ਕਲਰ ਕਰਨਾ, ਉਹ ਆਪਾਂ ਐਂਡ ਤੇ ਕਰਾਂਗੇ, ਬਲੈਕ ਕਲਰ ਹੀ ਕਰਨਾ, ਠੀਕ ਹੈ ਨਾ। ਵਿੱਚ ਮਿਊਜ਼ਿਕ ਸਿਸਟਮ ਹੋ ਜਾਊਗਾ ਬਲੈਕ, ਇੱਕ ਤਾਂ ਬਲੈਕ ਤੇ ਟਾਪਾ ਪ੍ਰਿੰਟ ਕਰਨਾ, ਠੀਕ ਹੈ ਨਾ, ਉਹ ਕਰਦੇ ਆ। ਤੇ ਬਾਕੀ ਮੈਂ ਟੈਂਕੀ ਟੂੰਕੀ ਸਾਰਾ ਕੁਝ ਰੱਖ ਕੇ ਵੇਖ ਲਿਆ, ਓਕੇ ਰਿਪੋਰਟਾਂ। ਤੇ ਦੂਜਾ ਕਲਰ ਕੀਤੇ ਹੋਏ ਆ, ਮਡਗਾੜ ਮਡਗਾੜ ਕਲਰ ਕੀਤੇ ਪਏ ਆ। ਤੇ ਆਹ ਸਭ ਕੁਝ ਓਕੇ ਲਾਤਾ ਆਪਾਂ। ਔਰ ਮਗਰਲੇ ਕਲਰ ਟਾਇਰ ਹੀ ਕੱਸਣੇ ਆ ਜਾਂ ਮਰਗਾੜ ਕੱਸਣੇ ਆ, ਤੇ ਸ਼ੋ ਸ਼ੋ ਤਾਂ ਰੱਖਣੀ ਆ, ਕੱਸਣੀ ਤਾਂ ਕਿਹੜੀ ਆ। ਬਸ ਹੋਰ ਕੁਛ ਨਹੀਂ ਕਰਨਾ ਆਪਾਂ, ਓਕੇ ਯਾਰ ਰਿਪੋਰਟਾਂ, ਠੀਕ ਹੈ। ਚਲੋ ਕੱਸ ਕੇ ਨੂੰ ਤੁਹਾਨੂੰ ਜਮਾਂ ਰੈਡੀ ਕਰਕੇ ਮਿਲਦਾ ਫਿਰ ਮੈਂ ਕਿਹੋ ਜਿਹਾ ਬੰਦਾ। ਹਜੇ ਇਹਦੇ ਅੱਗੇ ਹੁੱਕ ਵੀ ਲਾਉਣੀ ਆ ਮਗਰ, ਇੱਕ ਟਰੋਲੀ ਬਣਾਉਣੀ ਆ ਇਹਦੇ ਵਾਸਤੇ, ਹੁੱਕ ਲਾਉਣੇ ਇਹਦੇ ਮਗਰ, ਥ੍ਰੀ ਡੀ ਪ੍ਰਿੰਟ ਕਰਦੇ ਆ ਹੁੱਕ ਤੇ ਉਹ ਲਾਉਣੇ ਆ।
ਲੋ ਜੀ ਬਾਬੇ, ਫੈਕਟਰੀ 'ਚ ਆਏ ਆ ਟਰਾਲੀ ਲਾਉਣ। ਫੈਕਟਰੀ ਹੋ ਗਈ ਫੁੱਲ ਤੇ ਹੁਣ ਬਾਹਰ ਲਵਾਈ ਜਾਂਦੇ ਆ, ਪੂਰਾ ਢੇਰ ਮਰਾਈ ਜਾਂਦੇ ਆ। ਲਓ ਜੀ ਬਾਬਿਓ, ਤੂੜੀ ਤੋਂ ਹੋ ਗਏ ਵਿਹਲੇ। ਕੱਲ ਸੀਗੀ ਦਸ ਤਰੀਕ, ਹਾਂ ਗਿਆਰਾਂ, ਸੌਰੀ, ਗਿਆਰਾਂ ਤਰੀਕ ਨੂੰ ਵਿਹਲੇ ਹੋ ਗਏ। ਆਪਾਂ ਲੱਗੇ ਪੰਦਰਾਂ ਤਰੀਕ ਨੂੰ, ਠੀਕ ਹੈ, ਪੰਦਰਾਂ ਤੋਂ ਲੈ ਪੰਦਰਾਂ ਅਪ੍ਰੈਲ ਨੂੰ, ਤੇ ਗਿਆਰਾਂ ਤਰੀਕ ਨੂੰ ਬੰਦ ਕਰਤੀ ਸੀਗੀ, ਬਾਰਾਂ ਨੂੰ ਸੌਰੀ। ਦੋ ਟਰਾਲੀਆਂ ਭਰੀਆਂ ਬਾਰਾਂ ਤਰੀਕ ਨੂੰ, ਦੋ ਹੀ ਸੀਗੇ ਨੈਟ, ਤਿੰਨ ਤਿੰਨ ਟਰਾਲੀਆਂ ਸੀ ਤੇ ਬੰਦ ਕਰਤੀ ਸੀ ਆਪਾਂ ਗਿਆਰਾਂ ਤਰੀਕ ਨੂੰ। ਤੇ ਅੱਜ ਲੈ ਕੇ ਆਏ ਰੇ। ਇਹ ਤਾਂ ਹੁਣ ਕੀ ਬੁਰਾ ਹੋਇਆ ਇਹ ਸਾਨੂੰ ਹੀ ਪਤਾ। ਪੈਂਤੀ ਗੱਟੇ ਆ ਆਹ ਚੀਜ਼।
ਹੁਣ ਪੈਂਤੀ ਗੱਟਿਆਂ ਦਾ ਲੋਡ ਬਹੁਤ ਹੋ ਜਾਂਦਾ, ਮਸਾਂ ਲੈ ਕੇ ਆਇਆ। ਇੱਕ ਹਵਾ ਘੱਟ ਸੀ, ਹੌਲੀ ਹੌਲੀ ਬਸ ਆਰਾਮਦਾਰੀ ਨਾਲ ਹੀ ਪਹੁੰਚ ਹੀ ਗਏ ਹੁਣ ਤਾਂ ਘਰੇ। ਜਾ ਕੇ ਲਾਉਣੇ ਆ, ਵੇਹਣੇ ਮਾਹੌਲ ਚੱਲਣਾ। ਰੇ ਪਹਿਲਾਂ ਲਿਆ ਕੇ ਰੱਖ ਲਈ ਝੋਨੇ ਪਾਉਣ ਨੂੰ, ਹੁਣ ਮੁੜ ਕੇ ਮਿਲਦੀ ਨਹੀਂ, ਕਰਦੀ ਨਹੀਂ ਤਾਂ ਕਰਕੇ।
ਹਾਂਜੀ ਦੋਸਤੋ, ਆ ਗਏ ਆ ਸੈਟਅਪ ਤੇ। ਸੈਟਅਪ ਦੀ ਸਾਫ ਸਫਾਈ ਵੇਖੋ, ਪਹਿਲਾਂ ਤੁਸੀਂ ਗੰਦਾ ਵੇਖਿਆ ਹੋਊਗਾ, ਹੁਣ ਪੂਰਾ ਓਕੇ ਆ। ਇੱਧਰ ਕਰਤਾ ਨਾਟ ਗਿਆਰਾਂ ਰੈਡੀ, ਠੀਕ ਆ। ਨਾਟ ਗਿਆਰਾਂ ਦੇ ਸਟਿੱਕਰ, ਫਰੰਟ ਵਾਲੀਆਂ ਲਾਈਟਾਂ ਤੇ ਸਾਈਡ ਵਾਲੇ ਕਾਲੇ ਟੇਪ, ਬਸ ਆਹ ਲਾਉਣ ਵਾਲੀਆਂ ਚੀਜ਼ਾਂ ਰਹਿ ਗਈਆਂ, ਜਾਲੀਆਂ, ਬਾਕੀ ਡਨ ਆ। ਮੈਂ ਤੁਹਾਨੂੰ ਇਸ ਵੀਡੀਓ 'ਚ ਜਾਂ ਅਗਲੀ ਵੀਡੀਓ 'ਚ ਚਲਾ ਕੇ ਦਿਖਾਊਂਗਾ, ਕਿਉਂਕਿ ਹਜੇ ਕੰਮ ਪੈਂਡਿੰਗ ਪਿਆ। ਤੇ ਆਹ ਇੱਕ ਆਪਾਂ ਕਰਤਾ ਨਵੇਂ ਪ੍ਰੋਜੈਕਟ, ਉਹ ਪ੍ਰੋਜੈਕਟ ਰੱਖਿਆ ਟਰੈਕਟਰ ਤੇ ਕੰਮ ਸਟਾਰਟ। ਇਹ ਹੁਣ ਤੁਹਾਨੂੰ ਪਤਾ ਲੱਗੂ ਅਗਲੀ ਵੀਡੀਓ 'ਚ, ਇਸ ਵੀਡੀਓ 'ਚ ਨਹੀਂ ਵਿਖਾਉਂਦੇ ਕਿ ਕਿਹੜਾ ਟਰੈਕਟਰ ਬਣੂ, ਕਿਵੇਂ ਬਣੂ, ਹਨਾ, ਕੀ ਜੁਗਾੜ ਬਣੂ। ਸਾਰਾ ਕੁਝ ਖੋਲਤਾ, ਇਸ ਦਾ ਮਾਡਲ ਸੀਗਾ ਤੇ ਹੁਣ ਇਹਦੇ ਤੇ ਕਰਦੇ ਹਾਂ ਕੰਮ ਸ਼ੁਰੂਆਤ। ਵੈਸੇ ਐਂ ਵੀ ਘੈਂਟ ਲੱਗਦਾ ਨਾ, ਸ਼ੋਸ਼ਾ ਲੱਗੀ ਹੋਵੇ, ਹੂੰ ਟੋਚਨਾ ਲੱਗਦਾ। ਹੂੰ ਕੋਈ ਨਾ, ਇਹਦੇ ਤੇ ਵੀ ਬਣਾਉਣੇ ਆ, ਟਾਇਰ ਟੂਰ ਪਾਵਾਂਗੇ ਤੇ ਚਾਰੇ ਵੱਡੇ ਮਗਰਲੇ ਵੀ, ਫਰੰਟ ਵਾਲੇ ਵੀ, ਤੇ ਛਤਰੀ ਇਹਦੀ ਆਹ ਬਣੀ ਪਈ ਆ ਲਾਉਣ ਨੂੰ, ਠੀਕ ਹੈ ਨਾ। ਤੇ ਛਤਰੀ ਬਣੀ ਪਈ, ਸ਼ੋਅ ਰਹਿ ਗਈ, ਸ਼ੋਅ ਦਾ ਸਰਪ੍ਰਾਈਜ਼ ਆ, ਕਿਹੜੀ ਆਊਗੀ, ਪੂਰੀ ਸਿਰਾ ਲਾਵਾਂਗੇ, ਪੂਰੀ ਘੈਂਟ। ਤੇ ਬਸ ਵੇਹਣੇ ਆ ਹਨਾ, ਤੁਹਾਨੂੰ ਅਗਲੀ ਇਸ ਵੀਡੀਓ 'ਚ ਨਹੀਂ ਪਤਾ ਲੱਗਣਾ, ਅਗਲੀ ਵੀਡੀਓ 'ਚ ਪਤਾ ਲੱਗੂ। ਇਸ ਵੀਡੀਓ ਤੁਹਾਨੂੰ ਮੈਂ ਉਹ ਚਲਾ ਕੇ ਦਿਖਾਊਂਗਾ, ਹੋ ਸਕਿਆ ਤਾਂ, ਨਹੀਂ ਤਾਂ ਅਗਲੀ ਵੀਡੀਓ ਤੋਂ ਪੱਕਾ ਹੀ ਚਲਾ ਕੇ ਦਿਖਾਊਂ।
ਲੋ ਬਾਈ ਦੋਸਤੋ, ਜ਼ੋਰਲੇ ਝੋਟੇ ਮਗਰ ਤੋਤੇ ਹਲ, ਦੋਨੇ ਲੀਵਰ ਡਾਊਨ ਆ, ਜਮਾ ਡਾਊਨ ਆ ਦੋਨੇ ਲੀਵਰ। ਤੀਜਾ ਲੋ ਗੇਅਰ ਆ, ਤੀਜਾ ਲੋ। ਦੋ ਹਜ਼ਾਰ ਚੱਕਰ ਆ, ਦੋ ਹਜ਼ਾਰ ਅਠਾਰਾਂ ਸੌ ਚੱਕਰ ਤੋੜਦਾ ਬਸ। ਸੱਤ ਤੋਤੇ ਆ, ਸੱਤ। ਜਮਾ ਡਾਊਨ ਲੈਫਟ ਟਾਇਰ ਤਾਂ ਵੀ ਫੁੱਲ ਨਹੀਂ ਲੱਗਦੇ, ਪਤਾ ਨਹੀਂ ਕਿਉਂ। ਇਹ ਪਹਿਲਾਂ ਕੱਖਣੀਆਂ ਬੀਜੀਆਂ ਸੀ, ਕਾਮਯਾਬ ਨਹੀਂ ਹੋਈਆਂ, ਮੁਰਕ ਮਰਕ ਬਾਹਲੀ ਹੋ ਗਈ ਬਾਬਿਓ। ਕੋਈ ਕਣਕ ਝੋਨਾ ਜਿਹਾ ਵਿੱਚ ਉੱਗਰ ਆਇਆ, ਉਹਦਾ ਚੱਲ ਕੋਈ ਚੱਕਰ ਨਹੀਂ ਸੀ ਆਪਾਂ ਨੂੰ, ਮੁਰਕ ਜੀ ਬਾਹਲੀ ਹੋ ਗਈ ਤਾਂ ਕਰਕੇ। ਵਧੀਆ ਆਰਾਮ ਨਾਲ ਹੀ ਤੁਰਿਆ ਫਿਰਦਾ, ਜਮਾ ਆਰਾਮ ਨਾਲ, ਦੋਨੇ ਲੀਵਰ ਡਾਊਨ ਕਰਕੇ ਵੀ ਕਿਤੇ ਕਿਤੇ ਕਰ ਜਾਂਦਾ ਮਾੜਾ ਮੋਟਾ। ਸ਼ੋ ਵੀ ਫਿੱਟ ਕਰਤੀ ਸੀਗੀ, ਸ਼ੋ ਨਾਲ ਘੈਂਟ ਲੱਗਦਾ ਹੁਣ। ਹਾਂਜੀ ਬਾਬਿਓ, ਅੱਜ ਡਿਊਟੀ ਲਾਈ ਆ ਰੂੜੀ ਤੇ, ਰੇਹ ਪਾਉਣੇ ਆ ਅਗਲੇ ਖੇਤ ਨਹਿਰਾਂ ਕੋਲੇ। ਚੌਥੀ ਟਰਾਲੀ ਆ, ਮੈਂ ਰਾਹ 'ਚ ਡੈਡੀ ਨੂੰ ਫੜਾ ਦੇਣਾ ਨਾ, ਉਹ ਆਪੇ ਲਾ ਜਾਂਦੇ ਆ। ਉਹਨੇ ਇੱਕ ਚੀਜ਼ ਖਾਵਾਂ ਐਂਟਰ ਦਾ, ਮਹਿੰਦਰੇ ਦਾ, ਕੈਂਟਰ ਦਾ ਲਾ ਮਹਿੰਦਰੇ ਦਾ।
ਆਹ ਫਗਾਰਾ ਹੀ ਬਾਹਲਾ ਘੈਂਟ ਆ ਇਹ ਨਾ, ਘੱਟੋ ਘੱਟ ਤੁਸੀਂ ਲਾ ਲਓ ਇੱਥੋਂ ਲੈ ਕੇ ਉਹ ਕੱਸੀ ਦੇ ਘਰ ਜਾਊਗਾ, ਇੰਨੀ ਰੇਸ ਫੜ ਜਾਂਦਾ ਪੂਰਾ ਯਾਰ। ਨਜ਼ਾਰਾ ਦਾ ਕੰਨ ਸੁੰਨ ਕਰ ਦਿੰਦਾ, ਕੰਨ ਸੁੰਨ ਜਮਾਂ ਸਿਰਾ ਹੀ ਲਾ ਦਿੰਦਾ। ਇਸ ਗੱਲੋਂ ਐਂਟਰ ਬਾਹਲਾ ਚੰਗਾ ਵਾ, ਇੱਕ ਤਾਂ ਅੱਗਾ ਚੱਕਿਆ ਜਾਂਦਾ, ਹੋਰ ਉਹਦੇ ਕੋਈ ਪ੍ਰੋਬਲਮ ਨਹੀਂ ਜੀ। ਤੇ ਜੁੰਜੂ ਵੀ ਮਾਰਨ ਵਾਲੇ ਪਏ ਆਪਣੇ ਹਜੇ। ਮੈਂ ਕੱਲ ਦੋ ਕਿੱਲੇ ਹੀ ਮਾਰੇ ਸੀਗੇ ਤੇ ਉਸ ਤੋਂ ਬਾਅਦ ਨਹੀਂ ਮਾਰੇ, ਤੇ ਅੱਜ ਰੂੜੀ ਪਾ ਰੇਹ ਪਾਉਣ ਲੱਗ ਪਏ। ਤੇ ਹੁਣ ਆ ਅੱਜ ਰੂੜੀ ਖਿਲਾਰਾਂਗੇ ਜਾਂ ਕੱਲ ਨੂੰ, ਤੇ ਫਿਰ ਜੁੰਜੂ ਮਾਰਾਂਗੇ, ਜੁੰਜੂ ਦੀ ਪਰਫਾਰਮੈਂਸ ਵਿਖਾਵਾਂਗੇ। ਰੇਸ ਫੜਦੇ ਹੀ ਤੁਰਿਆ ਜਾਂਦਾ ਯਾਰ, ਜਿੰਨੀ ਰੇਸ ਇਹਦੇ ਨਾਲ ਜਿਵੇਂ ਐਡਵਾਂਸ ਕੀਤਾ ਹੁੰਦਾ ਉਹ ਗੱਲ ਹੀ ਆ, ਉਨੀ ਰੇਸ ਫੜਦੇ ਹੀ ਤੁਰਿਆ ਜਾਂਦਾ, ਇਹਨੂੰ ਕੋਈ ਚੱਕਰ ਨਹੀਂ। ਮਗਰ ਤਾਂ ਨਹੀਂ ਕੁਛ ਆਉਂਦਾ। ਇੱਕ ਇਹਦਾ ਆਹ ਸੌਖ ਆ, ਹੋਰ ਕੋਈ ਵੀ ਮਤਲਬ ਕਿ ਟਰੈਕਟਰ ਲਾ ਲਓ, ਉਹ ਐ ਟਾਪ ਗੇਅਰ 'ਚ ਨਹੀਂ ਚੜਦਾ ਯਾਰ, ਜਿਵੇਂ ਆ ਚੜ ਜਾਂਦਾ। ਪਤਾ ਨਹੀਂ ਇਹਦਾ ਕੀ ਚੱਕਰ ਆ, ਇਹ ਚੱਕਰ ਚੁੱਕਰ ਵੱਧਦਾ, ਪਤਾ ਨਹੀਂ ਘੱਟ ਆ, ਇਹ ਉਸੇ ਗੇਅਰ 'ਚ ਹੀ ਉੱਠ ਖੜਦਾ। ਹੁਣ ਟਾਪ ਸੀ, ਚਲੋ ਢਲਾਣ ਜਿਵੇਂ ਵੀ ਲਾ ਲਓ ਯਾਰ, ਪਰ ਇਹ ਟਾਪ 'ਚ ਉੱਠ ਖੜਦਾ। ਇਹਨੂੰ ਉਹ ਕੋਈ ਚੱਕਰ ਨਹੀਂ, ਤੀਜਾ ਲਾ ਲਾ ਦੂਜਾ ਲਾ ਲਾ, ਨਾ ਟਾਪ 'ਚ ਹੀ ਛੱਡ ਦੇ। ਇੱਕ ਇਹਦਾ ਆਹ ਫਕਾਰਾ ਵਾਲਾ ਘੈਂਟ ਲੱਗਦਾ।
ਆਹ ਖੜਾ ਬਾਬਿਓ, ਇਹ ਹੁਣ ਆਪਾਂ ਛੱਡ ਕੇ ਆਪੇ ਅਗਲੀ ਜ਼ਿੰਮੇਵਾਰੀ ਡੈਡੀ ਦੀ। ਹੁਣ ਆਪਾਂ ਭਰਾਉਣ ਚੱਲਦੇ ਹਾਂ ਫਿਰ। ਬਸ ਦੋ ਟਰਾਲੀਆਂ ਰਹਿ ਗਈਆਂ, ਦੋ ਜਾਂ ਤਿੰਨ, ਦਸ ਕੁ ਟਰਾਲੀਆਂ ਹੋ ਜਾਣਗੀਆਂ, ਦਸ ਗਿਆਰਾਂ, ਤੇ ਦੋ ਆਪਣੇ ਘਰੇ ਆ, ਦੋ ਟਰਾਲੀਆਂ, ਬਾਰਾਂ ਤੇਰਾਂ ਟਰਾਲੀਆਂ ਹੋ ਜਾਣਗੀਆਂ। ਦੋ ਤੇ ਤਿੰਨ ਕਿੱਲੇ ਪਾ ਦਾਂਗੇ, ਦੋ ਕਿੱਲੇ ਹੀ ਪਾਵਾਂਗੇ ਸਹੀ ਤਾਂ। ਅਸੀਂ ਜਾ ਕੇ ਵੇਖਣਾ ਡੈਡੀ ਨੇ ਕਿਵੇਂ ਕੀਤਾ ਕਿਵੇਂ ਨਹੀਂ ਕੀਤਾ ਨਾ, ਇਹ ਤਾਂ ਜੋ ਕਰਾਹ ਲਾਉਣਗੇ ਜਾਂ ਜੁੰਜੂ ਮਾਰਨਗੇ ਉਦੋਂ ਵੇਖਾਂਗੇ ਜਾ ਕੇ ਭਰਾਉਣੇ ਆ।